ਇੱਕ ਕਿਸਾਨ ਜਥੇਬੰਦੀ ਦੇ ਆਗੂ ਨੇ ਵੀ ਪਿੱਛੇ ਜਿਹੇ ਤੁਸੀਂ Video ਦੇਖੀ ਹੋਊਗੀ, ਉਹ ਵੀ ਬੋਲ ਗਿਆ ਸੀ ਕਿ ਜਿਹੜਾ ਮੋਰਚਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਾਈ ਬੈਠੇ ਨੇ, ਜਿਹੜੀਆਂ ਮੰਗਾਂ ਤੇ ਲੜ ਰਹੇ ਨੇ ਉੱਥੇ, ਉਹ ਮੰਗਾਂ ਤੇ ਸਰਕਾਰ 25 ਸਾਲ ਗੱਲ ਨਹੀਂ ਕਰੂਗੀ, ਚਾਹੇ 25 ਸਾਲ ਮੋਰਚਾ ਲਾਈ ਬੈਠੇ ਰਹਿਣ। ਇਹ ਭਰਾਵੋ ਬੋਲੇ ਕਿਉਂ ਸੀ? ਇਹ ਪ੍ਰਧਾਨ ਜੀ ਨੂੰ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਪਤਾ ਸੀ ਕਿ ਸਰਕਾਰ ਨੇ ਸੌਖੀ ਗੱਲਬਾਤ ਤੇ ਆਉਣਾ ਨਹੀਂ, ਕਿਉਂਕਿ ਭਰਾਵੋ ਜਿਹੜੀ MSP guarantee ਕਾਨੂੰਨ ਦੀ ਮੰਗ ਆ, ਇਹ ਕੋਈ ਛੋਟੀ ਮੰਗ ਨਹੀਂ। ਆਪਾਂ ਘਰਾਂ 'ਚ ਬੈਠ ਕੇ ਸੋਚ ਲੈਂਦੇ ਆ ਕਿ ਕਾਨੂੰਨ ਸਰਕਾਰ ਬਣਾ ਦੂਗੀ, ਇਹ ਕੋਈ ਛੋਟੀ ਮੰਗ ਨਹੀਂ। MSP guarantee ਕਾਨੂੰਨ ਬਣਾਉਣ ਲਈ ਭਰਾਵੋ ਦੇਸ਼ ਨੂੰ ਗੈਟ ਚੋਂ ਬਾਹਰ ਆਉਣਾ ਪਊਗਾ, WTO ਚੋਂ। ਤੇ ਗੈਟ ਉਹ ਚੀਜ਼ ਆ, ਜੇ ਗੈਟ ਬਾਰੇ ਸਮਝਾਉਣ ਲੱਗੇ ਤਾਂ 2-3 ਘੰਟੇ ਇੱਥੇ ਹੀ ਲੱਗ ਜਾਣਗੇ। ਭਰਾਵੋ ਛੋਟੇ ਜਿਹੇ ਲਫ਼ਜ਼ਾਂ 'ਚ ਦੱਸ ਦਿੰਦਾ ਕਿ ਗੈਟ ਉਹ ਆ ਜਿਹਦੇ ਮਗਰ ਅਮਰੀਕਾ ਦੇਸ਼ ਵਰਗੀ ਪਾਵਰ ਖੜੀ ਆ। ਤਾਂ ਭਰਾਵੋ ਸੋਚਿਓ, ਤੁਹਾਡੇ ਆਗੂ ਨੇ ਸਿੱਧਾ ਮੱਥਾ ਅਮਰੀਕਾ ਨਾਲ ਲਾਇਆ ਹੋਇਆ।
ਬੋਲੇ ਸੋ ਨਿਹਾਲ।
ਕਿਉਂਕਿ ਭਰਾਵੋ ਗੈਟ 'ਚ ਸਪਸ਼ਟ ਲਿਖਿਆ ਹੋਇਆ ਕਿ ਜਿਹੜੇ ਵੀ ਦੇਸ਼ ਇਹਦਾ ਹਿੱਸਾ ਨੇ, ਉਹ ਜੇ ਆਪਣੇ ਕਿਸਾਨਾਂ ਨੂੰ MSP ਦੇਣਗੇ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ। ਆ ਜਿਹੜੀ ਆਪਾਂ ਨੂੰ ਕਣਕ ਝੋਨੇ ਤੇ MSP ਮਿਲ ਰਹੀ ਆ, ਇਹ ਭਰਾਵੋ ਇੱਕ ਸਕੀਮ ਤਹਿਤ ਦੇ ਰਹੇ ਨੇ, ਇਹਦੇ ਤੇ ਕੋਈ ਕਾਨੂੰਨ ਨਹੀਂ ਬਣਿਆ ਹੋਇਆ। ਜੇ ਕਾਨੂੰਨ ਬਣਿਆ ਹੁੰਦਾ ਤਾਂ ਜਿਹੜਾ ਹਾਲ ਤੁਹਾਡਾ ਜੀਰੀ 'ਚ ਹੋਇਆ, ਝੋਨੇ 'ਚ ਹੋਇਆ, ਕਿਸੇ ਦੀ ਕੁਆਂਟਲ ਮਗਰ 4 ਕਿਲੋ ਕੱਟ ਲਾਤੀ, ਕਿਸੇ ਦੀ 5 ਕਿਲੋ ਲਾਤੀ, ਕਿਸੇ ਦੀ 10 ਕਿਲੋ ਲਾਤੀ। ਜੇ ਕਾਨੂੰਨ ਬਣਿਆ ਹੁੰਦਾ ਤਾਂ ਕਿਸੇ ਸਰਕਾਰ ਦੀ ਜ਼ਰੂਰਤ ਨਹੀਂ ਸੀ ਤੁਹਾਡਾ 1 ਰੁਪਿਆ ਕੱਟਣ ਦੀ। ਤਾਂ ਭਰਾਵੋ ਇਹ ਕਾਨੂੰਨ ਬਣਾਉਣ ਲਈ ਲੜ ਰਹੇ ਆ ਤੇ ਸਰਕਾਰ ਵੀ ਹੱਥ ਖੜੇ ਕਰ ਗਈ ਸੀ ਤੇ ਇੱਕ ਆਗੂ ਨੇ ਵੀ ਕਹਿਤਾ ਸੀ ਕਿ 25 ਸਾਲ ਗੱਲ ਨਹੀਂ ਹੋਊਗੀ ਤੇ ਪ੍ਰਧਾਨ ਜੀ ਨੂੰ ਵੀ ਪਤਾ ਸੀ। ਪਰ ਭਰਾਵੋ ਜਿੱਦਣ ਮਰਨ ਵਰਤ ਦਾ ਅਨਾਉਂਸ ਕੀਤਾ ਪ੍ਰਧਾਨ ਜੀ ਨੇ, ਕਿਹਾ ਕਿ ਮੈਂ ਮਰਨ ਵਰਤ ਤੇ ਬੈਠੂੰਗਾ, ਤਾਂ ਉਦੋਂ ਆਪਣੇ ਆਗੂਆਂ ਨੇ, ਦੂਜਿਆਂ ਨੇ ਤੇ ਆਪਣੇ ਵਰਕਰਾਂ ਨੇ ਇਹ ਪ੍ਰਧਾਨ ਜੀ ਨੂੰ ਬਹੁਤ ਜ਼ੋਰ ਲਾਇਆ, ਕਿਹਾ ਪ੍ਰਧਾਨ ਜੀ ਨੂੰ ਕਿ ਸਰਕਾਰ ਦਾ ਰਵੱਈਆ ਠੀਕ ਨਹੀਂ, ਸਰਕਾਰ ਅੜੀਅਲ ਰੁੱਖ ਤੇ ਆ, ਸਰਕਾਰ ਨੇ ਗੱਲਬਾਤ ਲਈ ਆਉਣਾ ਨਹੀਂ, ਪ੍ਰਧਾਨ ਜੀ ਕਿਤੇ ਸ਼ਹੀਦੀ ਨਾ ਹੋ ਜਾਵੇ। ਤਾਂ ਪ੍ਰਧਾਨ ਜੀ ਦਾ ਸਪਸ਼ਟ ਇਹ ਕਹਿਣਾ ਸੀ ਕਿ ਮੈਂ ਕੋਈ ਦਿਖਾਵੇ ਲਈ ਮਰਨ ਵਰਤ ਤੇ ਨਹੀਂ ਬੈਠਣ ਲੱਗਿਆ।
ਮੈਂ ਕੋਈ ਲੋਕਾਂ ਦੀ ਸਿੰਪਥੀ ਲੈਣ ਲਈ ਮਰਨ ਵਰਤ ਤੇ ਨਹੀਂ ਬੈਠਣ ਲੱਗਿਆ। ਮੈਨੂੰ ਪਤਾ ਕਿ ਇੱਕ ਦਿਨ ਸ਼ਹੀਦੀ ਹੋਣੀ ਆ, ਸਰਕਾਰ ਨੇ ਮੰਨਣਾ ਨਹੀਂ। ਮੈਂ ਲੋਕਾਂ ਦਾ ਆਗੂ ਤਾਂ ਕਹਾਉਣ ਦਾ ਹੱਕ ਰੱਖਦਾ ਜੇ ਮੈਂ ਆਪਣੇ ਆ ਕਿਸਾਨ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਸਹੀ ਕਰ ਸਕਾਂ, ਇਹਨਾਂ ਨੂੰ ਆ ਮੰਗਾਂ ਮਨਾ ਕੇ ਦਵਾਂ ਆਪਣੇ ਜਿਉਂਦੇ ਜੀ। ਠੀਕ ਆ, ਜੇ ਮੇਰੀ ਸ਼ਹੀਦੀ ਹੁੰਦੀ ਆ, ਮੇਰੀ ਸ਼ਹੀਦੀ ਨਾਲ ਸਰਕਾਰ ਮੰਗਾਂ ਮੰਨਦੀ ਆ, ਤਾਂ ਮੈਂ ਆਪਣੇ ਆਪ ਨੂੰ ਪੂਰਾ ਵਡਭਾਗਾ ਸਮਝੂੰਗਾ ਕਿ ਮੇਰੀ ਸ਼ਹੀਦੀ ਨਾਲ ਕਿਸਾਨ ਮਜ਼ਦੂਰਾਂ ਦੀ ਹਾਲਾਤ ਸੁਧਰ ਗਏ। ਤਾਂ ਭਰਾਵੋ, ਮਰਨ ਵਰਤ ਤੇ ਬੈਠੇ ਪ੍ਰਧਾਨ ਜੀ, ਤੁਸੀਂ Video ਦੇਖੀਆਂ ਹੋਣਗੀਆਂ ਕਿ ਬੀਪੀ 40 42 ਤੇ ਆ ਗਿਆ ਸੀ ਪ੍ਰਧਾਨ ਜੀ ਦਾ, ਹੱਥ ਪੈਰ ਮੁੜ ਗਏ ਸੀ, ਅੱਖਾਂ ਦੀ ਧੀਰੀ ਖੜ ਗਈ ਸੀ, ਧੜਕਣ 46 47 ਤੇ ਆ ਗਈ ਸੀ ਤੇ ਪਿੱਛੋਂ ਖਬਰ ਆ ਗਈ ਸੀ ਕਿ ਪ੍ਰਧਾਨ ਜੀ ਇਸ ਦੁਨੀਆ 'ਚ ਨਹੀਂ ਰਹੇ। ਤਾਂ ਭਰਾਵੋ, ਜਦੋਂ 15 ਮਿੰਟ ਬਾਅਦ ਡਾਕਟਰਾਂ ਨੂੰ ਦੁਬਾਰਾ ਫੋਨ ਕੀਤਾ, ਉਸ ਦਿਨ ਪ੍ਰਧਾਨ ਜੀ ਨੇ ਸਾਨੂੰ ਪਿੰਡ ਭੇਜਿਆ ਹੋਇਆ ਸੀ ਕਿਸੇ ਕੰਮ ਪ੍ਰਧਾਨ ਜੀ ਦੇ ਘਰੇ। ਜਦੋਂ 15 ਮਿੰਟ ਬਾਅਦ ਫੋਨ ਕੀਤਾ ਤਾਂ ਡਾਕਟਰਾਂ ਨੇ ਕਿਹਾ ਕਿ ਘਾਬਰਨ ਦੀ ਲੋੜ ਨਹੀਂ, ਉਂਗਲਾਂ 'ਚ ਮੂਵਮੈਂਟ ਪੈਰਾਂ ਦੀਆਂ 'ਚ ਆਉਣ ਲੱਗ ਗਈ। ਜਿਹੜੇ ਮੁੰਡੇ ਉੱਥੇ ਨਾਲ ਰਹਿੰਦੇ ਸੀ, ਉਹਨਾਂ ਨੇ ਮਾਲਸ਼ ਕਰ ਕਰਕੇ, ਡਾਕਟਰਾਂ ਨੇ ਮਾਲਸ਼ ਕਰ ਕਰਕੇ ਉਂਗਲਾਂ 'ਚ ਮੂਵਮੈਂਟ ਚਲਾ ਲਈ, ਘਾਬਰਨ ਦੀ ਲੋੜ ਨਹੀਂ। ਪਰ ਭਰਾਵੋ, ਉਧਰ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ। ਜ਼ਮੀਨ ਇਹ ਕਰਕੇ ਨਹੀਂ ਸੀ ਨਿਕਲੀ ਕਿ ਪ੍ਰਧਾਨ ਜੀ ਦੀ ਸ਼ਹੀਦੀ ਹੋ ਗਈ, ਕਿਉਂਕਿ ਭਰਾਵੋ, ਇਹ ਗੱਲ ਸਾਨੂੰ ਪ੍ਰਧਾਨ ਜੀ ਨੇ ਪਹਿਲੇ ਦਿਨ ਦੱਸਤੀ ਸੀ ਕਿ ਸ਼ਹੀਦੀ ਹੋਣੀ ਆ, ਘਾਬਰਨ ਦੀ ਲੋੜ ਨਹੀਂ। ਜਿਹੜਾ ਮੋਰਚਾ ਲਾਇਆ ਹੋਇਆ, ਜਿਹੜੀਆਂ ਮੰਗਾਂ ਤੇ ਲੜ ਰਹੇ ਆ, ਧਿਆਨ ਉਹਦੇ ਵੱਲ ਦਿਓ, ਮੇਰੇ ਵੱਲ ਧਿਆਨ ਦੇਣ ਦੀ ਬਾਹਲੀ ਲੋੜ ਨਹੀਂ। ਪਰ ਭਰਾਵੋ, ਜ਼ਮੀਨ ਨਿਕਲਣ ਦਾ ਕਾਰਨ ਹੋਰ ਸੀ। ਇਹ ਸੀ ਕਿ ਜਿੱਦਣ ਪ੍ਰਧਾਨ ਜੀ ਦੀ ਸ਼ਹੀਦੀ ਹੋਈ, ਅਸੀਂ ਤਾਂ ਯਾਰ ਪਿੰਡ ਬੈਠੇ ਆ, ਅਸੀਂ ਆ ਲੋਕਾਂ ਨੂੰ ਕੀ ਜਵਾਬ ਦੇਵਾਂਗੇ ਕਿ ਜਿੱਦਣ ਪ੍ਰਧਾਨ ਜੀ ਦੀ ਸ਼ਹੀਦੀ ਹੋਈ ਅਸੀਂ ਪਿੰਡ ਬੈਠੇ ਸੀ। ਭਾਵੇਂ ਸਾਨੂੰ ਪ੍ਰਧਾਨ ਜੀ ਨੇ ਭੇਜਿਆ ਸੀ, ਪਰ ਇਹ ਕਲੰਕ ਸਾਰੀ ਉਮਰ ਲਹਿਣਾ ਨਹੀਂ ਸੀ ਮੱਥੇ ਤੋਂ। ਪਰਮਾਤਮਾ ਨੇ ਬਚਾਇਆ ਉਸ ਕਲੰਕ ਤੋਂ, ਤੁਹਾਡੀਆਂ ਅਰਦਾਸਾਂ ਬੇਨਤੀਆਂ ਨੇ ਬਚਾਇਆ ਉਸ ਕਲੰਕ ਤੋਂ, ਜਿਹੜੀਆਂ ਪੂਰਾ ਵਰਲਡ ਪ੍ਰਧਾਨ ਜੀ ਲਈ ਅਰਦਾਸਾਂ ਕਰ ਰਿਹਾ ਅੱਜ, ਉਹਨਾਂ ਨੇ ਫਿਰ ਸਾਹ ਪਾਏ ਨੇ ਪ੍ਰਧਾਨ ਜੀ 'ਚ। ਤਾਂ ਭਰਾਵੋ, ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਸਰਕਾਰ ਦਾ ਅੜੀਅਲ ਰੁੱਖ ਸੀ, ਤਾਂ ਭਰਾਵੋ, ਫਿਰ ਪਿੱਛੇ ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਤੇ ਇਹਨਾਂ ਮੰਗਾਂ ਤੇ ਗੱਲ ਹੀ ਨਹੀਂ ਕਰਾਂਗੇ। ਇੱਕ ਮਿੰਟ ਚੁੱਪ ਰਹੋ ਜੀ, ਕੋਈ ਬੋਲਿਓ ਨਾ ਵਿੱਚ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਇਹਨਾਂ ਮੰਗਾਂ ਤੇ ਤਾਂ ਗੱਲ ਹੀ ਨਹੀਂ ਕਰਾਂਗੇ, ਤਾਂ ਭਰਾਵੋ, ਉਸ ਸਰਕਾਰ ਦਾ ਅਧਿਕਾਰੀ ਤੁਹਾਡੇ ਆਗੂ ਨੇ ਆਪਣੇ ਤਨ ਤੇ ਹੰਢਾ ਕੇ, ਮਰਨ ਵਰਤ ਤੇ ਬੈਠ ਕੇ, ਆਪਣੀ ਜ਼ਿੰਦਗੀ ਤਲੀ ਤੇ ਰੱਖ ਕੇ ਉਸ ਅਧਿਕਾਰੀ ਨੂੰ 250 ਕਿਲੋਮੀਟਰ ਚੱਲ ਕੇ ਖਨੌਰੀ ਆਉਣਾ ਪਿਆ।